ਹਾਂਜੀ ਦੋਸਤੋ, welcome back to Gursukh Vlogs H R ਪੱਚੀ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਕਿ ਆ ਗਿਆ ਸਾਡਾ ਸਵਰਨ ਬਾਈ। ਇਹ ਅੱਜ ਸ਼ੀਸ਼ੇ ਵਗੈਰਾ ਸਾਰੇ ਅੱਜ ਦੇਖਣਗੇ, ਪਾਉਣਗੇ। ਹੁਣ ਅਸੀਂ ਚੱਲਦੇ ਹਾਂ ਤੇ ਅਸੀਂ ਪਹੁੰਚ ਚੁੱਕੇ ਹਾਂ ਸ਼ੀਸ਼ਾ ਜਿੱਥੋਂ ਲੈਣਾ ਸ਼ਾਪ ਤੋਂ। ਆ ਦੇਖੋ, ਸ਼ੀਸ਼ਾ ਤੇ ਇੱਕ ਰਸੋਈ ਦਾ ਗੇਟ ਤਿਆਰ ਕਰਵਾਉਣਾ ਹੈ। ਸ਼੍ਰੀ ਬਾਲਾਜੀ ਐਲੂਮੀਨੀਅਮ ਐਂਡ ਗਲਾਸ, ਇੱਥੋਂ ਵਧੀਆ ਕੁਆਲਿਟੀ ਦਾ ਸ਼ੀਸ਼ਾ ਵਗੈਰਾ ਮਿਲਦਾ ਹੈ ਸਾਰਾ। ਇਹ ਦੇਖੋ, ਇੱਥੇ ਸ਼ੀਸ਼ਾ ਕਟਿੰਗ ਕਰਕੇ ਸਾਈਜ਼ ਦੇ ਹਿਸਾਬ ਨਾਲ ਦਿੰਦੇ ਆ ਤੇ ਆਪਾਂ ਸ਼ੀਸ਼ਾ ਲੈ ਲਿੱਤਾ ਹੁਣ। ਹਾਂਜੀ, ਤੇ ਹੁਣ ਅਸੀਂ ਸਮਾਨ ਲੈ ਲਿਆ ਤੇ ਹੁਣ ਅਸੀਂ ਜਾ ਰਹੇ ਹਾਂ ਘਰ ਨੂੰ ਤੇ ਘਰੇ ਜਾ ਕੇ ਫਿਰ ਵੇਖਦੇ ਹਾਂ ਘਰ ਦਾ ਮਾਹੌਲ ਕੀ ਹੈ। ਤੇ ਹੁਣ ਸਾਨੂੰ ਲੱਗੀ ਸੀ ਭੁੱਖ ਤੇ ਅਸੀਂ ਕੀ ਕੀਤਾ, ਥੋੜਾ ਸਮਾਨ ਲੈਣ ਵਾਸਤੇ ਆਏ ਹੋਏ ਹਾਂ ਰੈਸਟੋਰੈਂਟ। ਇਹ ਵੀ ਨਵਾਂ ਰੈਸਟੋਰੈਂਟ ਖੁੱਲਿਆ ਹੈਗਾ, ਪਿਕ ਕਰ ਰਹੇ ਹਾਂ। ਇਹ ਬ੍ਰਦਰ, ਤੁਸੀਂ ਮੈਨੇਜਰ ਹੋ? ਇੱਥੋਂ ਦੇ ਮੈਨੇਜਰ ਹੈ ਇਹ, ਕ੍ਰਿਸ਼ਨਾ ਰੈਸਟੋਰੈਂਟ ਦੇ। ਘਰ ਦੁੱਧ ਸੀ ਖਤਮ ਔਰ ਦੁੱਧ ਇੱਥੋਂ ਪੱਕਾ ਲੈ ਕੇ ਜਾਂਦੇ ਹਾਂ ਅਸੀਂ ਕਿਸਾਨ ਡਾਇਰੀ ਦੇ ਉੱਤੋਂ ਜੀ। ਆ ਲੱਗੇ ਪਿਆ ਫਿਰ ਸਾਡੇ ਸਵਰਨ ਸਿੰਘ ਜੀ, ਲੱਗੇ ਪਿਆ ਕੰਮ ਕਰਨਾ। ਤੇ ਦੇਖੋ ਜੀ, ਚੱਲ ਰਿਹਾ ਕੰਮ। ਬਾਹਰ ਮੇਨ ਡੋਰ ਦਾ ਸ਼ੀਸ਼ਾ ਹੋ ਰਿਹਾ ਫਿੱਟ ਤੇ ਦਾ ਟਾਈਮ ਹੋ ਗਿਆ ਹੁਣ। ਹਾਂਜੀ ਦੋਸਤੋ, welcome back to Gursukh Vlogs H R ਪੱਚੀ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਔਰ ਅੱਜ ਦਾ ਬਲੌਗ ਹੈ ਜਿਹੜਾ ਅਸੀਂ ਸ਼ੁਰੂ ਕਰਦੇ ਹਾਂ। ਪਹੁੰਚ ਗਏ ਹਾਂ, ਸਾਡੇ ਸੁਖਵਿੰਦਰ ਸੋਤਾ ਜੀ ਆਪਣੀ ਮੇਨ ਡਿਊਟੀ ਤੇ ਸ਼ਾਪ ਦੇ ਉੱਤੇ ਪਹੁੰਚ ਚੁੱਕੇ ਹੈ ਤੇ ਕੁਝ ਟਾਈਮ ਪਹਿਲਾਂ ਮੈਂ ਡਿਊਟੀ ਲਗਾਈ ਸੀਗੀ ਤੇ ਹੁਣ ਮੈਂ ਜਾ ਰਿਹਾ ਘਰ। ਅੱਜ ਦੇ ਬਲੌਗ ਦੇ ਵਿੱਚ ਘਰ ਦੇ ਵਿੱਚ ਜਿਹੜੇ ਵਿੰਡੋ ਹੈ, ਰਸੋਈ ਦੀ ਵਿੰਡੋ ਰੈਡੀ ਕਰਵਾਉਣੀ, ਇੱਕ ਤਾਂ ਸ਼ੀਸ਼ੇ ਵਗੈਰਾ ਪੈਣ ਵਾਲੇ ਆ ਉੱਪਰ ਜੰਗਲਿਆਂ ਦੇ, ਤੇ ਮੈਂ ਮਿਸਤਰੀ ਵੀਰ ਨੂੰ, ਸਾਡੇ ਭਰਾ ਨੂੰ, ਸਵਰਨ ਸਿੰਘ ਨੂੰ ਬੁਲਾਇਆ ਤੇ ਅੱਜ ਉਹ ਸ਼ੀਸ਼ੇ ਪਾਵਾਂਗੇ ਘਰ ਦੇ ਵਿੱਚ ਜਿਹੜੇ ਰਹਿੰਦਾ ਸੀਗਾ ਕੰਮ ਹੋਣ ਵਾਲਾ। ਤੇ ਅੱਜ ਦੇ ਬਲੌਗ ਦੇ ਵਿੱਚ ਦਿਖਾਵਾਂਗੇ ਫਿਰ ਕਿਵੇਂ ਘਰ ਦੇ ਵਿੱਚ ਜੰਗਲਿਆਂ ਦੇ ਵਿੱਚ ਸ਼ੀਸ਼ੇ ਪਾਏ। ਤੇ ਅਸੀਂ ਪਹੁੰਚ ਚੁੱਕੇ ਹਾਂ ਸ਼ੀਸ਼ਾ ਜਿੱਥੋਂ ਲੈਣਾ ਸ਼ਾਪ ਤੋਂ। ਆ ਦੇਖੋ, ਸ਼ੀਸ਼ਾ ਤੇ ਇੱਕ ਰਸੋਈ ਦਾ ਗੇਟ ਤਿਆਰ ਕਰਵਾਉਣਾ ਹੈ। ਇੱਕ ਸ਼ੀਸ਼ਾ ਲੈਣਾ ਹੈ ਸ਼ੀਸ਼ਾ ਲੈਣਾ ਸੀ, ਉਸ ਦੁਕਾਨ ਤੇ ਪਹੁੰਚ ਗਏ ਹਾਂ ਤੇ ਸਮਾਨ ਅਸੀਂ ਲੈ ਰਹੇ ਹਾਂ। ਦੇਖੋ, ਸਾਡੇ ਭਾਈ ਸਾਹਿਬ ਸਵਰਨ ਸਿੰਘ ਜੀ ਜਿਹੜੇ ਕੰਮ ਕਰਦੇ ਆ, ਸਾਰਾ ਸ਼ੀਸ਼ਾ ਸ਼ੀਸ਼ਾ ਸਮਾਨ ਲੈ ਰਹੇ ਆ। ਰਬੜ ਜਿਹੜੀ ਗੇਟ ਦੇ ਵਿੱਚ ਪੈਣੀ ਹੈ, ਉਹ ਲੈ ਰਹੇ ਆ। ਇਹ ਸਮਾਨ ਵਗੈਰਾ ਸਾਰਾ ਲਈ ਹੈ। ਸ਼ੀਸ਼ਾ ਅਸੀਂ ਦੇਖ ਆਏ ਹਾਂ, ਸ਼ੀਸ਼ਾ ਬਸ ਆ ਜਾਏਗਾ ਥੋੜੇ ਟਾਈਮ ਤੱਕ। ਤੇ ਸ਼ੀਸ਼ਾ ਕਟਵਾਉਣਾ ਦੇ ਰੱਖਿਆ ਹੈ। ਬਾਕੀ ਜਿਹੜਾ ਸਮਾਨ ਇੱਥੋਂ ਲੈਣਾ, ਦੂਸਰੀ ਦੁਕਾਨ ਤੋਂ ਅਸੀਂ ਸ਼ੀਸ਼ਾ ਕਟਵਾ ਆਏ ਹਾਂ, ਸਾਈਜ਼ ਦੇ ਆਏ ਹਾਂ, ਹੁਣ ਸ਼ੀਸ਼ਾ ਉੱਥੋਂ ਤਿਆਰ ਹੋ ਜਾਊਗਾ, ਫਿਰ ਬਾਕੀ ਸਮਾਨ ਇੱਥੋਂ ਲੈ ਰਹੇ ਹਾਂ। ਇਹ ਦੇਖੋ, ਇੱਥੇ ਸ਼ੀਸ਼ਾ ਕਟਿੰਗ ਕਰਕੇ ਸਾਈਜ਼ ਦੇ ਹਿਸਾਬ ਨਾਲ ਦਿੰਦੇ ਆ ਤੇ ਆਪਾਂ ਸ਼ੀਸ਼ਾ ਲੈ ਲਿੱਤਾ ਹੁਣ। ਸ਼੍ਰੀ ਬਾਲਾਜੀ ਐਲੂਮੀਨੀਅਮ ਅਤੇ ਗਲਾਸ, ਇੱਥੋਂ ਮਿਲਦਾ ਸਮਾਨ ਸਾਰਾ ਵਧੀਆ ਕੁਆਲਿਟੀ ਦਾ। ਤੇ ਤੁਸੀਂ ਇੱਥੇ ਵਿਜ਼ਿਟ ਕਰੋ, ਪਹੁੰਚੋ। ਬਲੌਗ ਦੇ ਵਿੱਚ ਤੁਹਾਨੂੰ ਅਗਰ ਅੱਗੇ ਦਿਖਾਵਾਂਗੇ ਕਿਵੇਂ ਫੁੱਟ ਫਿੱਟ ਹੋ ਰਿਹਾ ਸਮਾਨ ਵਗੈਰਾ। ਇਹ ਓਨਰ ਸ਼ਾਪ ਦੇ, ਬਾਲਾਜੀ ਗਲਾਸ ਐਂਡ ਐਲੂਮੀਨੀਅਮ ਦੇ, ਸਰਕਾਰੀ ਹਸਪੀਟਲ ਦੇ ਬਿਲਕੁਲ ਸਾਹਮਣੇ ਸ਼ਾਪ ਹੈ ਇਹਨਾਂ ਦੀ। ਹਾਂ, ਬਿਲਕੁਲ ਜੀ, ਬਿਲਕੁਲ। ਹਾਂਜੀ, ਤੇ ਹੁਣ ਅਸੀਂ ਸਮਾਨ ਲੈ ਲਿਆ ਤੇ ਹੁਣ ਅਸੀਂ ਜਾ ਰਹੇ ਹਾਂ ਘਰ ਨੂੰ ਤੇ ਘਰੇ ਜਾ ਕੇ ਫਿਰ ਵੇਖਦੇ ਹਾਂ ਘਰ ਦਾ ਮਾਹੌਲ ਕੀ ਹੈ। ਫਿਰ ਉੱਥੇ ਜਾ ਕੇ ਫਿਰ ਫਿਟਿੰਗ ਕਰਾਂਗੇ। ਸਾਡੇ ਬਾਈ ਜੀ, ਹਾਂ, ਸਾਰਾ ਸਮਾਨ ਲੈ ਲਿਆ, ਫਿਰ ਉੱਥੇ ਫਿਟਿੰਗ ਕਰਾਂਗੇ, ਫਿਰ ਤੁਹਾਨੂੰ ਦਿਖਾਵਾਂਗੇ ਜਦੋਂ ਕੰਮ ਕੰਪਲੀਟ ਹੋ ਗਿਆ। ਕੰਮ ਕਰਦੇ ਦੀ ਵੀਡੀਓ ਵੀ ਦਿਖਾਵਾਂਗੇ।
ਹਾਂਜੀ ਹਾਂਜੀ।
ਤੇ ਜਦੋਂ ਕੰਮ ਕੰਪਲੀਟ ਹੋ ਗਿਆ, ਉਦੋਂ ਵੀ ਦਿਖਾਵਾਂਗੇ। ਇਹ ਸਾਡੇ ਸਵਰਨ ਜੀ ਹੈ, ਇਹ ਕੰਮ ਕਰਨਗੇ ਸਾਰਾ ਕੰਪਲੀਟ ਭਾਈ ਸਾਹਿਬ। ਫਿਰ ਇਹਨਾਂ ਦਾ ਨੰਬਰ ਵੀ ਆਪਾਂ ਹੋ ਸਕਦਾ ਮੈਂਸ਼ਨ ਕਰਾਂਗੇ ਇਹਦੇ ਵਿੱਚ। ਕਿਸੇ ਨੇ ਵੀ ਕੰਮ ਕਰਵਾਉਣਾ ਹੋਵੇ ਤਾਂ ਵੱਧ ਤੋਂ ਵੱਧ ਸ਼ੇਅਰ ਕਰਨਾ ਸਾਰੇ ਜਣੇ, ਸਬਸਕ੍ਰਾਈਬ ਕਰਨਾ ਜੀ। ਹਾਂਜੀ ਦੋਸਤੋ, ਤੇ ਹੁਣ ਸਾਨੂੰ ਲੱਗੀ ਸੀ ਭੁੱਖ ਤੇ ਅਸੀਂ ਕੀ ਕੀਤਾ, ਥੋੜਾ ਸਮਾਨ ਲੈਣ ਵਾਸਤੇ ਆਏ ਹੋਏ ਆ ਰੈਸਟੋਰੈਂਟ। ਇਹ ਵੀ ਨਵਾਂ ਰੈਸਟੋਰੈਂਟ ਖੁੱਲਿਆ ਹੈਗਾ, ਤੁਹਾਨੂੰ ਇਹਦੀ ਵੀ ਪਾਵਾਂਗੇ ਰੈਫਰੈਂਸ। ਇਹ ਹੈ ਆਪਣੇ ਕ੍ਰਿਸ਼ਨਾ ਰੈਸਟੋਰੈਂਟ ਐਂਡ ਬੇਕਰੀ। ਇਹ ਹੈ ਐਸ ਬੀ ਆਈ ਬੈਂਕ ਤੇ ਇਹਦੇ ਕੋਲ ਹੈ, ਚੌਟਾਲਾ ਰੋਡ ਦੇ ਉੱਤੇ ਇਹਨਾਂ ਦੀ ਰੈਸਟੋਰੈਂਟ ਹੈ। ਅੱਜ ਪਹਿਲੀ ਦਫਾ ਇੱਥੋਂ ਕੁਝ ਲੰਚ ਵਗੈਰਾ ਲੈਣ ਆਏ ਆ ਤੇ ਦੇਖਦੇ ਆ ਕਿਵੇਂ ਦਾ ਟੇਸਟ ਹੈ। ਫਿਰ ਤੁਹਾਨੂੰ ਅਗਲੇ ਬਲੌਗ 'ਚ ਇਹਨਾਂ ਦਾ ਟੇਸਟ ਦਿਖਾਵਾਂਗੇ। ਜਿਹੜੀ ਜਿਹੜੀ ਆਈਟਮ ਹੈ ਇੱਥੋਂ ਫੁੱਲ ਤੁਹਾਨੂੰ ਬਲੌਗ ਦੇ ਵਿੱਚ ਦਿਖਾਵਾਂਗੇ। ਵੇਖੋ, ਕ੍ਰਿਸ਼ਨਾ ਰੈਸਟੋਰੈਂਟ, ਓਕੇ, ਸਰਵਿਸ ਬੜੀ ਹੈ, ਬੜੀ ਸਰਵਿਸ ਹੈ। ਦੇਖੋ, ਗਰਮਾ ਗਰਮ ਇੱਥੋਂ।
ਸਿਟਿੰਗ ਵਾਸਤੇ ਵੀ ਜਗ੍ਹਾ ਬੜੀਆ ਹੈਗੀ ਇੱਥੇ, ਔਰ ਅਗਰ ਕਿਸੇ ਨੇ ਪਾਰਟੀ ਫੰਕਸ਼ਨ ਕਰਨਾ ਕੋਈ, ਉਹਦੇ ਵਾਸਤੇ ਵੀ ਬੜੀਆ ਜਗ੍ਹਾ ਹੈਗੀ ਆ। ਲੋਕੇਸ਼ਨ ਹੈ ਪ੍ਰੇਮ ਨਗਰ ਤੋਂ ਚੌਟਾਲਾ ਰੋਡ। ਪਿਕ ਕਰ ਰਹੇ ਹਾਂ ਇਹ ਬ੍ਰਦਰ। ਤੁਸੀਂ ਮੈਨੇਜਰ ਹੋ? ਇੱਥੋਂ ਦੇ ਮੈਨੇਜਰ ਹੈ ਇਹ ਕ੍ਰਿਸ਼ਨਾ ਰੈਸਟੋਰੈਂਟ ਦੇ। ਤੇ ਓਕੇ, ਘਰ ਦੁੱਧ ਸੀ ਖਤਮ ਔਰ ਦੁੱਧ ਇੱਥੋਂ ਪੱਕਾ ਲੈ ਕੇ ਜਾਂਦੇ ਹਾਂ ਅਸੀਂ, ਪੱਕਾ ਹੀ ਲੱਗਿਆ ਹੋਇਆ ਸਮਝ ਲਓ। ਕਿਸਾਨ ਡਾਇਰੀ ਦੇ ਉੱਤੋਂ ਬੜਾ ਸਪੈਸ਼ਲ ਮੰਨ ਕੇ ਚਲੋ ਵਧੀਆ ਕੁਆਲਿਟੀ ਦਾ ਦੁੱਧ ਹੁੰਦਾ ਇੱਥੋਂ। ਔਰ ਹਾਂ, ਇੱਥੋਂ ਦੁੱਧ ਲੈ ਕੇ ਨੇ ਕਿਸਾਨ ਡਾਇਰੀ, ਫੇਮਸ ਡਾਇਰੀ ਹੈ ਇਹ ਡੱਬਵਾਲੀ ਦੇ ਸਾਡੇ ਬ੍ਰਦਰ ਉਹਨਾਂ ਦੀ। ਤੇ ਦੇਖੋ, ਇਹ ਬ੍ਰਦਰ ਓਨਰ ਹੈ ਸ਼ਾਪ ਦੇ, ਕਿਸਾਨ ਡਾਇਰੀ ਚੌਟਾਲਾ ਰੋਡ ਦੇ ਉੱਤੇ ਹੈ, ਈਜੀ ਡੇ ਦੇ ਬਿਲਕੁਲ ਸਾਹਮਣੇ, ਜਿੱਥੇ ਈਜੀ ਡੇ ਹੁੰਦਾ ਸੀ ਪਹਿਲਾਂ ਜੀ। ਆ ਲੱਗੇ ਪਿਆ ਫਿਰ ਸਾਡੇ ਸਵਰਨ ਸਿੰਘ ਜੀ ਲੱਗੇ ਪਿਆ ਕੰਮ ਕਰਨਾ, ਸ਼ੁਰੂ ਹੋ ਗਿਆ ਪ੍ਰੋਸੈਸ। ਹਾਂ ਜਸਵਿੰਦਰ, ਇਹ ਵੀ ਆ ਗਿਆ ਫੇਰ, ਇੱਥੇ ਹੈ ਬਸ ਇਹ ਹੁਣ ਇੱਥੇ ਡਿਊਟੀ ਹੈਗੀ ਬਸ। ਹੁਣ ਬਸ ਅਸੀਂ ਥੋੜੇ ਚਿਰ ਚ ਟੈਨਸ਼ਨ ਫਰੀ ਹੋ ਜਾਂਗੇ ਬਸ। ਹਾਂ, ਇਹ ਹੈ ਸਵਰਨ ਸਿੰਘ ਸਾਡੇ ਭਾਈ ਸਾਹਿਬ ਮਿਸਤਰੀ ਜੀ, ਤੇ ਉਹ ਤਿਆਰ ਕਰ ਰਿਹਾ ਰਸੋਈ ਦਾ, ਕਿਚਨ ਦਾ ਗੇਟ ਤਿਆਰ ਕਰ ਰਿਹਾ। ਜਿਵੇਂ ਜਿਵੇਂ ਕੰਮ ਹੋਵੇਗਾ ਉਵੇਂ ਉਵੇਂ ਤੁਹਾਨੂੰ ਦਿਖਾਵਾਂਗੇ। ਸਾਰਾ ਤਾਮਜਾਮ ਇਹਨਾਂ ਨੇ ਆਪਦਾ ਲਿਆਂਦਾ ਰੱਖਿਆ। ਆ ਸ਼ੀਸ਼ਾ ਆ ਗਿਆ ਸਾਰੇ, ਅੱਜ ਸ਼ੀਸ਼ਾ ਲੱਗ ਜਾਏਗਾ ਇੱਥੇ, ਇੱਧਰ ਵੀ ਸ਼ੀਸ਼ਾ ਲੱਗ ਜਾਏਗਾ ਕਿਚਨ ਦੇ ਵਿੱਚ, ਇੱਧਰ ਉੱਪਰ ਲੱਗ ਜਾਏਗਾ। ਸਾਰੇ ਜਿੱਥੇ ਵਿੰਡੋ ਹੈਗੇ ਆ, ਜਿੱਥੇ ਦਰਵਾਜ਼ੇ ਹੈਗੇ, ਸਾਰਿਆਂ ਤੇ ਸ਼ੀਸ਼ਾ ਅੱਜ ਲੱਗ ਜੂਗਾ। ਤੇ ਜੇ ਕਿਸੇ ਨੇ ਕੰਮ ਵੀ ਕਰਾਉਣਾ ਹੋਵੇ ਤੇ ਆਪਾਂ ਸਵਰਨ ਸਿੰਘ ਜੀ ਹੈਗੇ ਸਾਡੇ ਡੱਬਵਾਲੀ ਦੇ ਨੇੜੇ ਨੇੜੇ ਵੀਹ ਪੱਚੀ ਕਿਲੋਮੀਟਰ ਤੱਕ, ਜਿੱਥੇ ਵੀ ਤੁਸੀਂ ਕੰਮ ਕਰਾਉਣਾ ਹੈ ਦੱਸ ਸਕਦੇ ਹੈ ਕਮੈਂਟ ਦੇ ਰਾਹੀਂ। ਇਹ ਦੇਖੋ ਜੀ, ਚੱਲ ਰਿਹਾ ਕੰਮ, ਬਾਹਰ ਮੇਨ ਡੋਰ ਦਾ ਸ਼ੀਸ਼ਾ ਹੋ ਰਿਹਾ ਫਿੱਟ। ਤੇ ਜਿੰਮੀ ਜਿੰਮੀ ਨੂੰ ਹੋਰ ਜਿਹਾ ਲੱਗ ਰਿਹਾ ਅਜੀਬ ਜਿਹਾ। ਜਿੰਮੀ, ਕੀ ਹੋ ਰਿਹਾ? ਜਿੰਮੀ, ਓ ਜਿੰਮੀ, ਜਿੰਮੀ, ਕੀ ਹੋ ਰਿਹਾ ਹੈ?
ਕੀ ਹੋ ਰਿਹਾ ਹੈ? ਜਿੰਮੀ ਚੱਕਰਾਂ 'ਚ ਪਿਆ ਹੋਇਆ ਹੈ ਕਿਉਂਕਿ ਹਥੌੜੀ ਦਾ ਖੜਕਾ ਵਾਰੀ ਵਾਰੀ ਹੁੰਦਾ ਤੇ ਜਿੰਮੀ ਨੂੰ ਐਂ ਲੱਗਦਾ ਪਤਾ ਨਹੀਂ ਕੀ ਕਰ ਰਿਹਾ ਘਰੇ। ਤੇ ਆਹ ਦੇਖੋ, ਰਸੋਈ ਦਾ ਜਿਹੜਾ ਸ਼ੀਸ਼ਾ ਤੇ ਵਿੰਡੋ ਆ ਤਾਂ ਹੋ ਗਈ ਕੰਪਲੀਟ ਆ ਤੇ ਇੱਧਰ ਫਿੱਟ ਹੋ ਰਿਹਾ। ਵਾਈਫਾਈ ਇੱਕ ਵਾਰੀ ਅਸੀਂ ਉਤਾਰ ਕੇ ਬਾਹਰ ਕਰ ਕਰ ਦਿੱਤਾ ਹੈ ਤੇ ਬਾਈ ਸਵਰਨਾ ਲੱਗਿਆ ਹੋਇਆ ਤੇ ਜਿੰਮੀ, ਹਾਂ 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 ਹਾਂ, ਕੀ ਹੋ ਕੀ ਹੋ ਰਿਹਾ? ਕੀ ਕੀ ਓਏ ਹੋਏ ਹੋਏ, ਕੀ ਹੋ ਰਿਹਾ? ਹਾਂ ਹਾਂ, ਆ ਦੇਖੋ, ਅੰਦਰ ਅਸੀਂ ਫਿੱਟ ਕਰ ਦਿੱਤਾ ਸ਼ੀਸ਼ਾ। ਇਹ ਤੋਂ ਬਿੱਲੀ ਆਉਂਦੀ ਸੀ, ਬੜਾ ਤੰਗ ਕਰਦੀ ਸੀ। ਬਿੱਲੀ ਆਉਂਦੀ, ਆ ਕੇ ਬੜਾ ਤੰਗ ਕਰਦੀ ਤੇ ਅਸੀਂ ਉਹਨਾਂ ਨੂੰ ਕਰਤਾ ਬਿੱਲੀ ਦਾ ਜਾਬਤਾ, ਬਿੱਲੀ ਹੁਣ ਨਹੀਂ ਆ ਸਕਦੀ। ਦਾ ਟਾਈਮ ਹੋ ਗਿਆ ਹੁਣ। ਹੁਈ। ਤੇਰੀ ਮਾਂ ਦੇ- ਤੇਰੀ ਨਾ ਨਾ ਤੇਰੀ ਕਰ ਜਾ, ਕਰ ਜਾ, ਨਾ ਕਰ ਜਾ ਫਿਰ। ਮੈਂ ਪੰਗੇ ਲੈਣ ਗਿਆ ਹੁਣ। ਹਾਂਜੀ ਦੋਸਤੋ, ਅੱਜ ਦੇ ਇਸ ਬਲੌਗ ਨੂੰ ਕਰਦੇ ਇੱਥੇ ਹੀ ਐਂਡ ਤੇ ਕੱਲ ਦੇ ਬਲੌਗ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਸਾਰਾ ਕੰਮ ਕੰਪਲੀਟ ਕੀਤਾ ਹੋਇਆ। ਅ, ਅੱਜ ਕੁਝ ਕੰਮ ਬਾਕੀ ਰਹਿ ਗਿਆ ਸੀਗਾ, ਸਮਾਨ ਲੈਣ ਗਏ ਹੋਏ ਹਾਂ ਅਸੀਂ। ਤੇ ਸੋ ਅੱਜ ਦੇ ਇਸ ਬਲੌਗ ਨੂੰ ਆਪਾਂ ਇੱਥੇ ਕਰਦੇ ਐਂਡ। ਹੋਰ ਬਲੌਗ ਦੇਖਣ ਲਈ ਸਾਡੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਸ਼ੇਅਰ, ਕਮੈਂਟ ਤੇ ਤੁਹਾਡਾ ਸਾਰਿਆਂ ਦਾ ਪਿਆਰ ਇਦਾਂ ਹੀ ਬਣੇ ਰਹੇ। ਸੋ ਸਾਰਿਆਂ ਨੂੰ ਖੁਦਾ ਹਾਫਿਜ਼, ਬਾਏ ਬਾਏ ਜੀ।